ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਰ ਸ਼ੁੱਕਰਵਾਰ ਏਮਜ਼ ਹਸਪਤਾਲ ਦੇ ਵਿੱਚ ਸੰਗਤਾਂ ਵਾਸਤੇ ਅਤੇ ਮਰੀਜ਼ਾਂ ਵਾਸਤੇ ਜੋ ਸੇਵਾ ਜਾਂਦੀ ਹੈ, ਬਲਾਹੜ ਮਹਿਮਾ, ਮਹਿਮਾ ਸਵਾਈ ਅਤੇ ਮਹਿਮਾ ਸਰਜਾ ਦੀ ਸੰਗਤ ਵੱਲੋਂ ਜੋ ਲੰਗਰ ਪ੍ਰਸ਼ਾਦਾ, ਲੱਸੀ ਅਤੇ ਨਾਲ ਜੋ ਸੇਵਾ ਜਾਂ ਦਲੀਏ ਦੀ ਸੇਵਾ ਵੀ ਜਾਂਦੀ ਹੈ। ਸੋ ਗੁਰਸਿੱਖ ਪਰਿਵਾਰਾਂ ਵੱਲੋਂ ਸੇਵਾ ਹੋਈ ਹੈ। ਪਿੰਡ ਮਹਿਮਾ ਸਰਜਾ ਦੇ ਭਾਈ ਸੁਨੀਲ ਕੁਮਾਰ ਜੀ ਵੱਲੋਂ ਜੋ ਐਤਕੀ ਸੰਗਤਾਂ ਵਾਸਤੇ ਚੌਲ, ਕੜੀ ਚੌਲ ਦੀ ਸੇਵਾ ਕੀਤੀ ਗਈ ਆ। ਅਕਾਲ ਪੁਰਖ ਵਾਹਿਗੁਰੂ ਸਾਰੇ ਹੀ ਗੁਰਸਿੱਖ ਪਰਿਵਾਰਾਂ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਰਲ ਮਿਲ ਕੇ ਸੇਵਾ ਕਰਦੇ ਰਹਿਣ ਦਾ ਬਲ ਬਖਸ਼ਿਸ਼ ਕਰਨ। ਜੋ ਸੰਗਤਾਂ ਇਹ ਵੀਡੀਓ ਵੇਖ ਰਹੀਆਂ ਹਨ, ਸੋ ਉਹਨਾਂ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਇਸੇ ਤਰ੍ਹਾਂ ਭਾਈ ਵੱਧ ਚੜ੍ਹ ਕੇ ਲੰਗਰ ਦੇ ਵਿੱਚ ਹਿੱਸਾ ਪਾਇਆ ਕਰੋ। ਸੰਗਤਾਂ ਜੋ ਦੁੱਧ ਦੀ ਸੇਵਾ, ਲੱਸੀ ਦੀ ਸੇਵਾ, ਪ੍ਰਸ਼ਾਦੇ ਦੀ ਸੇਵਾ ਅਤੇ ਜੋ ਸਬਜ਼ੀ ਦੀ ਸੇਵਾ ਹੈ ਜਾਂ ਕਿਸੇ ਨੇ ਦਲੀਏ ਦੀ ਸੇਵਾ ਕਰਨੀ ਹੈ, ਤਾਂ ਸੰਗਤਾਂ ਗੁਰੂ ਘਰ ਦੇ ਪ੍ਰਬੰਧਕਾਂ ਦੇ ਨਾਲ ਸੰਪਰਕ ਕਰਨ ਦੀ ਕਿਰਪਾਲਤਾ ਕਰਨੀ। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਸਾਰੀਆਂ ਸੰਗਤਾਂ ਇਸੇ ਤਰ੍ਹਾਂ ਰਲ ਮਿਲ ਕੇ ਸੇਵਾ ਕਰਦੇ ਰਹਿਣ ਦਾ ਸਤਿਗੁਰੂ ਜੀ ਬਲ ਬਖਸ਼ਿਸ਼ ਕਰਨ, ਨਗਰਾਂ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲ ਸਿੰਘ
ਨਾਲ ਬਸ।